ਲੋਹੜੀ ਦਾ ਜਸ਼ਨ ਪੂਰੇ ਦੇਸ਼ ਵਿੱਚ ਮਨਾਇਆ ਗਿਆ ਤੇ ਪੰਜਾਬ ਦੇ ਵਿੱਚ ਲੋਹੜੀ ਦੀ ਵੱਖਰੀ ਹੀ ਧੂਮ ਵੇਖਣ ਨੂੰ ਮਿਲ ਰਹੀ ਹੈ, ਪਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ ਜਿਹੜੀ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਲੋਹੜੀ ਬਾਲ ਕੇ ਬੈਠੇ ਪਰਿਵਾਰ ਦੇ ਕੱਪੜੇ ਸੜ ਗਏ। ਔਰ ਕੱਪੜੇ ਸੜੇ ਕਿਵੇਂ? ਜੀ ਹਾਂ, ਲੋਹੜੀ ਦੇ ਵਿੱਚ ਲੋਹੜੀ ਜਦੋਂ ਭੁੱਗਾ ਬਾਲ ਕੇ ਬੈਠੇ ਸਨ ਤਾਂ ਜ਼ਬਰਦਸਤ ਧਮਾਕਾ ਹੁੰਦਾ ਹੈ ਅਤੇ ਜਿਸ ਨਾਲ ਅੱਗ ਦੀਆਂ ਚੰਗਿਆੜੀਆਂ ਉਹਨਾਂ ਦੇ ਕੱਪੜੇ ਤੇ ਡਿੱਗ ਜਾਂਦੀਆਂ ਨੇ। ਦੋ ਬੱਚਿਆਂ ਸਮੇਤ ਉੱਥੇ ਸੱਤ ਜਾਣੇ ਸੀ ਕੁੱਲ ਅਤੇ ਉਹਨਾਂ ਦੇ ਕੱਪੜਿਆਂ ਤੇ ਹੈ ਜਿਹੜੀਆਂ ਚੰਗਿਆੜੀਆਂ, ਅੱਗ ਦੀਆਂ ਜਿਹੜੀਆਂ ਲਪਟਾਂ ਗਿਰ ਜਾਂਦੀਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਂਦਾ ਹੈ। ਤੇ ਦੱਸ ਦਈਏ ਕਿ ਇਹ ਧਮਾਕਾ ਇੰਨਾ ਵੱਡਾ ਨਹੀਂ ਸੀ, ਛੋਟਾ ਧਮਾਕਾ ਸੀ, ਜਿਸ ਕਾਰਨ ਉਹਨਾਂ ਦਾ ਬਚਾਅ ਹੋ ਗਿਆ। ਲੇਕਿਨ ਹੀ ਉੱਥੇ ਆਸ-ਪਾਸ ਜਿਹੜੇ ਲੋਕ ਹੋਰ ਵੀ ਬੈਠੇ ਸਨ, ਸਾਰੇ ਬਹੁਤ ਘਬਰਾ ਗਏ ਅਤੇ ਬੜੀ ਮੁਸ਼ਕਿਲ ਦੇ ਨਾਲ ਉਸ ਅੱਗ ਨੂੰ ਬੁਝਾਇਆ ਗਿਆ ਤੇ ਲੋ ਬੱਚੇ ਵੀ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਸਨ। ਅਤੇ ਇਸ ਮਾਮਲੇ ਤੋਂ ਬਾਅਦ ਜਿਹੜੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਕਮ ਸੇ ਕਮ ਜਦੋਂ ਤੁਸੀਂ ਲੋਹੜੀ ਬਾਲਦੇ ਹੋ ਜਾਂ ਕੋਈ ਵੀ ਅੱਗ ਵਾਲੀ ਵਸਤੂ ਹੁੰਦੀ ਹੈ ਤਾਂ ਬੱਚਿਆਂ ਨੂੰ ਕਮ ਸੇ ਕਮ ਉਸ ਤੋਂ ਦੂਰੀ ਬਣਾ ਕੇ ਉਹਨਾਂ ਤੋਂ ਰੱਖਿਆ ਜਾਵੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਲੋਹੜੀ ਦਾ ਜਸ਼ਨ ਪੂਰੇ ਦੇਸ਼ ਵਿੱਚ ਮਨਾਇਆ ਗਿਆ ਤੇ ਪੰਜਾਬ ਦੇ ਵਿੱਚ ਲੋਹੜੀ ਦੀ ਵੱਖਰੀ ਹੀ ਧੂਮ ਵੇਖਣ ਨੂੰ ਮਿਲ ਰਹੀ ਹੈ, ਪਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ ਜਿਹੜੀ ਅੰਮ੍ਰਿਤਸਰ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਲੋਹੜੀ ਬਾਲ ਕੇ ਬੈਠੇ ਪਰਿਵਾਰ ਦੇ ਕੱਪੜੇ ਸੜ ਗਏ। ਔਰ ਕੱਪੜੇ ਸੜੇ ਕਿਵੇਂ? ਜੀ ਹਾਂ, ਲੋਹੜੀ ਦੇ ਵਿੱਚ ਲੋਹੜੀ ਜਦੋਂ ਭੁੱਗਾ ਬਾਲ ਕੇ ਬੈਠੇ ਸਨ ਤਾਂ ਜ਼ਬਰਦਸਤ ਧਮਾਕਾ ਹੁੰਦਾ ਹੈ ਅਤੇ ਜਿਸ ਨਾਲ ਅੱਗ ਦੀਆਂ ਚੰਗਿਆੜੀਆਂ ਉਹਨਾਂ ਦੇ ਕੱਪੜੇ ਤੇ ਡਿੱਗ ਜਾਂਦੀਆਂ ਨੇ। ਦੋ ਬੱਚਿਆਂ ਸਮੇਤ ਉੱਥੇ ਸੱਤ ਜਾਣੇ ਸੀ ਕੁੱਲ ਅਤੇ ਉਹਨਾਂ ਦੇ ਕੱਪੜਿਆਂ ਤੇ ਹੈ ਜਿਹੜੀਆਂ ਚੰਗਿਆੜੀਆਂ, ਅੱਗ ਦੀਆਂ ਜਿਹੜੀਆਂ ਲਪਟਾਂ ਗਿਰ ਜਾਂਦੀਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਜਾਂਦਾ ਹੈ। ਤੇ ਦੱਸ ਦਈਏ ਕਿ ਇਹ ਧਮਾਕਾ ਇੰਨਾ ਵੱਡਾ ਨਹੀਂ ਸੀ, ਛੋਟਾ ਧਮਾਕਾ ਸੀ, ਜਿਸ ਕਾਰਨ ਉਹਨਾਂ ਦਾ ਬਚਾਅ ਹੋ ਗਿਆ। ਲੇਕਿਨ ਹੀ ਉੱਥੇ ਆਸ-ਪਾਸ ਜਿਹੜੇ ਲੋਕ ਹੋਰ ਵੀ ਬੈਠੇ ਸਨ, ਸਾਰੇ ਬਹੁਤ ਘਬਰਾ ਗਏ ਅਤੇ ਬੜੀ ਮੁਸ਼ਕਿਲ ਦੇ ਨਾਲ ਉਸ ਅੱਗ ਨੂੰ ਬੁਝਾਇਆ ਗਿਆ ਤੇ ਲੋ ਬੱਚੇ ਵੀ ਜਿਹੜੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਸਨ। ਅਤੇ ਇਸ ਮਾਮਲੇ ਤੋਂ ਬਾਅਦ ਜਿਹੜੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਕਮ ਸੇ ਕਮ ਜਦੋਂ ਤੁਸੀਂ ਲੋਹੜੀ ਬਾਲਦੇ ਹੋ ਜਾਂ ਕੋਈ ਵੀ ਅੱਗ ਵਾਲੀ ਵਸਤੂ ਹੁੰਦੀ ਹੈ ਤਾਂ ਬੱਚਿਆਂ ਨੂੰ ਕਮ ਸੇ ਕਮ ਉਸ ਤੋਂ ਦੂਰੀ ਬਣਾ ਕੇ ਉਹਨਾਂ ਤੋਂ ਰੱਖਿਆ ਜਾਵੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.